ਆਪਾਂ ਕਈ ਦਿਨਾਂ ਤੋਂ ਇੱਕ ਗੱਲਬਾਤ ਹੋਰ ਕਰ ਰਹੇ ਹਾਂ A D G P Puran Kumar ਵਾਲੀ। ਉਸ ਮਸਲੇ ਦੇ ਵਿੱਚ ਆਪਾਂ ਕੱਲ੍ਹ ਵੀ ਗੱਲ ਕੀਤੀ, ਸੰਸਕਾਰ ਤੱਕ ਦੀ ਗੱਲ ਕੱਲ੍ਹ ਹੋਈ ਸੀ। ਉਸ ਤੋਂ ਬਾਅਦ ਉਸੇ ਮਾਮ- ਮਾਮਲੇ ਦੇ ਵਿੱਚ ਹੀ ਜਿਹੜਾ ਇੱਕ ਰੋਹਤਕ ਤੋਂ ਏਐਸਆਈ ਖੁਦਕੁਸ਼ੀ ਕਰ ਗਏ ਸੀ, ਫਿਰ ਉਹਨਾਂ ਦੇ ਪਰਿਵਾਰ ਨੇ ਵੀ ਇਹ ਪਾਈ ਰੱਖਿਆ ਕਿ ਬਈ ਜਦੋਂ ਤੱਕ ਤੁਸੀਂ ਕੇਸ ਦਰਜ ਨਹੀਂ ਕਰਦੇ, FIR ਨਹੀਂ ਕਰਦੇ, ਕੁਝ ਨਾਮ ਉਹਨਾਂ ਨੇ ਕਹੇ ਵੀ ਉਹ ਤੁਸੀਂ ਨਹੀਂ ਵਿੱਚ ਜੋੜਦੇ ਤੇ ਅਸੀਂ ਸੰਸਕਾਰ ਨਹੀਂ ਕਰਦੇ। ਉਹਦੇ ਵਿੱਚ ਕਹਿੰਦੇ ਵੀ ਇੱਕ ਵਿਧਾਇਕ ਤੇ ਵੀ ਵਿਧਾਇਕ ਦਾ ਵੀ ਨਾਮ ਹੈ FIR ਦੇ ਵਿੱਚ।
ਨਹੀਂ, ਉਹ ਆਪਾਂ ਸ਼ਾਇਦ ਸਭ ਤੋਂ ਪਹਿਲਾਂ ਸੀਗੇ ਜਿਨ੍ਹਾਂ ਨੇ ਦੱਸਿਆ ਸੀਗਾ ਕਿ ਅਮਿਤ ਰਤਨ ਕੋਟ ਫੱਤਾ, ਵਿਧਾਇਕ ਆਮ ਆਦਮੀ ਪਾਰਟੀ ਬਠਿੰਡਾ ਦਿਹਾਤੀ ਸੀਟ ਤੋਂ, ਉਹ ਅਮਨੀਤ ਜਿਹੜੇ ਕਿ ਪੂਰਨ ਜੀ ਦੇ ਘਰੋਂ ਹੈ, ਉਹਨਾਂ ਦੇ ਭਰਾਤਾ ਨੇ, ਯਾਨੀ ਵਿਧਾਇਕ ਦੇ ਭਣਵਈਏ ਪੂਰਨ ਨੇ ਖੁਦਕੁਸ਼ੀ ਕੀਤੀ।
ਹੂੰ ਜੀ। ਬਿਲਕੁਲ। ਹੂੰ ਜੀ।
ਠੀਕ ਹੈ ਜੀ। ਤਾਂ ਦੂਸਰੇ ਪਾਸਿਓਂ ਖੁਦਕੁਸ਼ੀ ਕਿਹਦੀ ਹੋ ਗਈ? Sandeep Lathar ਦੀ।
ਹੂੰ
ਠੀਕ ਹੈ ਜੀ। ਦੋਨਾਂ ਖੁਦਕੁਸ਼ੀਆਂ ਦੇ ਵਿੱਚ ਇੱਕ ਸੱਤ ਪੰਨਿਆਂ ਦਾ ਸ਼ਾਇਦ ਨੋਟ ਹੋ ਗਿਆ ਖੁਦਕੁਸ਼ੀ ਨੋਟ, ਤੇ ਇੱਕ ਹੋ ਗਿਆ ਪੰਜ ਪੰਨਿਆਂ ਦਾ, ਥਾਣੇਦਾਰ ਵਾਲਾ ਪੰਜ ਪੰਨਿਆਂ ਦਾ ਹੋ ਗਿਆ ਜੀ।
ਜੀ।
ਦੋਨਾਂ ਹੀ ਖੁਦਕੁਸ਼ੀਆਂ ਦੇ ਨੋਟਾਂ ਦੇ ਵਿੱਚ ਦੋਸ਼ ਨੇ, ਦੋਸ਼ ਇੱਕੋ ਜਿਹੇ ਆ।
ਹੂੰ
ਪੂਰਨ ਕਹਿ ਰਹੇ ਨੇ ਕਿ ਇਹ ਕਰਪਟ ਸਿਸਟਮ ਜਾਂ ਵਿਤਕਰੇਬਾਜ਼ੀ ਵਾਲਾ ਸਿਸਟਮ ਮੈਨੂੰ ਜੀਣ ਨਹੀਂ ਦੇ ਰਿਹਾ।
ਜੀ।
ਠੀਕ ਹੈ ਜੀ। ਸੁਸਾਈਡ ਉਦੋਂ ਕਰਦੇ ਆ ਜਦੋਂ ਉਹ ਤੋਂ ਪਹਿਲਾਂ ਇਹਨਾਂ ਦੇ ਗਨਮੈਨ ਦੀ ਸ਼ਾਇਦ ਅਰੈਸਟ ਹੋਈ, ਸੁਸ਼ੀਲ ਦੀ, ਜਾਂ ਪਰਚਾ ਦਰਜ ਹੋਇਆ, ਮੈਨੂੰ ਪੱਕਾ ਨਹੀਂ ਯਾਦ।
ਹੂੰ
ਤੇ ਉਸ ਤੋਂ ਬਾਅਦ Sandeep Lathar ਇਸ ਤਰ੍ਹਾਂ ਦੇ ਦੋਸ਼ ਲਾ ਰਿਹਾ ਇਸ ਫੈਮਿਲੀ ਤੇ, ਪੂਰਨ ਜੀ ਤੇ, ਤੇ ਉਹ ਪ੍ਰੋਟੈਕਟ ਕਰ ਰਿਹਾ ਹੈ ਜਾਂ ਪੱਖ ਪੂਰ ਰਿਹਾ ਹੈ ਡੀਜੀਪੀ, ਜਿਹਨੂੰ ਮੇਨ ਦੋਸ਼ੀ ਮੰਨਿਆ ਪੂਰਨ ਜੀ ਨੇ।
ਜੀ। ਪੂਰਨ ਜੀ ਤੇ। ਹੂੰ ਜੀ।
Sandeep Lathar ਕਹਿ ਰਿਹਾ ਹੈ ਕਿ ਡੀਜੀਪੀ ਬਹੁਤ ਵਧੀਆ ਸੀ, ਸ਼ਤਰੂ ਸ਼ਤਰੂਜੀਤ ਉਹਦਾ ਨਾਮ ਹੈ, ਸ਼ਤਰੂਜੀਤ ਡੀਜੀਪੀ ਨੇ।
ਜੀ।
ਤੇ ਦੂਜੇ ਪਾਸੇ ਇੱਕ ਬਹੁਤ ਚਰਚਿਤ ਉੱਥੋਂ ਦਾ ਅਫਸਰ ਹੈ ਬਿਜਰਾਨੀਆਂ, ਬਹੁਤ ਚਰਚਿਤ, ਬੜਾ ਗੜਸ ਵਾਲਾ ਬੰਦਾ ਉਹ ਵੀ ਦੱਸਿਆ ਜਾਂਦਾ, ਉਹ ਉਹਨਾਂ ਨੂੰ ਕਹਿ ਰਿਹਾ ਕਿ ਇਹ ਸਹੀ ਨੇ, ਇਹਨਾਂ ਨੂੰ ਫਸਾਇਆ ਜਾ ਰਿਹਾ, ਕਿਉਂਕਿ ਪੂਰਨ ਖੁਦ ਫਸ ਰਹੇ ਸਨ ਤੇ ਇਹਨਾਂ ਨੇ ਆਪ ਬਚਣ ਵਾਸਤੇ ਜਦੋਂ ਸਾਰੇ ਦਰਵਾਜ਼ੇ ਬੰਦ ਹੋ ਗਏ ਤਾਂ ਖੁਦ ਨੂੰ ਮੁਕਾ ਲਿਆ।
ਹੂੰ ਜੀ। ਬਿਲਕੁਲ। ਹੂੰ
ਹੁਣ ਦੋ ਸੁਸਾਈਡ ਹੋ ਗਏ ਦੋਨਾਂ ਦੇ ਹਾਲਾਤ ਇੱਕੋ ਜਿਹੇ ਹੋ ਗਏ, ਦੋਨਾਂ ਦੇ ਦੋਸ਼ ਵਿਰੋਧਾਭਾਸ, ਪਰ ਵਜ੍ਹਾ ਇੱਕੋ, ਸਿਸਟਮ ਸਿਸਟਮ ਸਿਸਟਮ।
ਜੀ।
ਹੁਣ ਉਹਦੇ ਚ ਕੀ ਹੈ ਜੀ ਕਿ ਪਹਿਲਾਂ ਇੱਕ ਫੈਮਿਲੀ ਰਾਜ਼ੀ ਹੋਈ ਕਿ ਪਰਚਾ ਕੱਟਤਾ ਜੀ, ਸ਼ਤਰੂਜੀਤ ਜੀ ਨੂੰ ਭੇਜਤਾ ਜੀ, ਹਾਂਜੀ ਠੀਕ ਹੈ ਜੀ, ਐਦਾਂ ਉੱਦਾਂ ਕੁਝ ਸ਼ਰਤਾਂ, ਉਹ ਰਾਜ਼ੀ ਹੋ ਗਏ ਪੋਸਟਮਾਰਟਮ ਵਾਸਤੇ।
ਹੂੰ ਜੀ।
ਫਿਰ ਦੂਜਿਆਂ ਨੇ ਕਿਹਾ ਕਿ ਅਸੀਂ ਨਹੀਂ ਕਰਦੇ ਸੰਸਕਾਰ, ਨਾ ਪੋਸਟਮਾਰਟਮ ਕਰਵਾਉਣਾ, ਯਾਨੀ ਥਾਣੇਦਾਰ ਵਾਲੇ ਪਰਿਵਾਰ।
ਹੂੰ
ਫਿਰ ਉਹਨਾਂ ਨੂੰ ਮਨਾਇਆ ਗਿਆ, ਉਹ ਕਹਿੰਦੇ ਵੀ ਪਰਚਾ ਕੱਟੋ। ਪਰਚਾ ਕਿਹਦੇ ਤੇ ਕੱਟੋ? ਇਸ ਪਰਿਵਾਰ ਤੇ, ਕਿਉਂਕਿ ਜੇ ਸੁਸਾਈਡ ਨੋਟ ਦੇ ਆਧਾਰ ਤੇ ਤੁਸੀਂ ਉਹਨਾਂ ਤੇ ਕੱਟੋਗੇ ਫਿਰ ਇਹ ਵੀ ਬਣਦਾ।
ਜੀ।
ਤਾਂ ਉਸ ਸੁਸਾਈਡ ਨੋਟ ਤੇ ਪਰਚਾ ਇਹਨਾਂ ਤੇ ਵੀ ਕੱਟ ਦਿੱਤਾ ਗਿਆ, FIR ਕੱਟ ਦਿੱਤੀ ਗਈ।
ਹੂੰ
ਦੇਰ ਰਾਤ ਤੇ ਖਬਰ ਫਲੈਸ਼ ਹੋ ਜਾਂਦੀ ਹੈ। ਹੁਣ ਵੇਖੋ ਗੱਲ ਜਿਹੜੀ ਫਿਰ ਸਿਸਟਮ ਦੀ ਹੈ, ਕਿ ਕੱਲ ਵੀ ਆਪਾਂ ਗੱਲ ਕੀਤੀ ਸੀਗੀ ਕਿ ਨਾ ਤਾਂ ਪੂਰਨ ਜੀ ਲੜ ਸਕੇ ਸਿਸਟਮ ਦੇ ਨਾਲ ਤੇ ਨਾ ਇਹ ਲੜ ਸਕੇ,
ਹੂੰ ਜੀ।
ਪਰ ਸਵਾਲ ਉਹੀ ਹੈ ਕਿ ਦੋਸ਼ ਉਧਰੋਂ ਇੱਧਰ ਤੇ ਇੱਧਰੋਂ ਉੱਧਰ। ਇਹਦਾ ਨਿਤਾਰਾ ਜੇ ਕਰਵਾਉਣਾ ਹੋਵੇ, ਜੇ ਲਾ ਰਿਹਾ, ਅੱਜ ਜਿੰਮ 'ਚ ਵੀ ਮੁੰਡੇ ਜੇ ਤੇ ਗੱਲ ਕਰ ਰਹੇ ਸੀਗੇ, ਤੁਹਾਨੂੰ ਪਤਾ ਕਹਾਵਤਾਂ ਪੁੱਠੀਆਂ ਸਿੱਧੀਆਂ ਬੋਲ ਜਾਂਦੇ ਨੇ।
ਹੂੰ ਜੀ।
ਜੇ ਤੇ ਹੁਣ ਜਾਂਚ ਪੜਤਾਲ ਨਿਰਪੱਖ ਢੰਗ ਨਾਲ ਕਰਾਓ, ਫਿਰ ਇਹਦੇ ਚੋਂ ਨਿਕਲਣਾ ਹੈ ਕਿ ਅਸਲ 'ਚ ਬੰਦਾ ਕੌਣ ਗਲਤ ਆ, ਦੋਸ਼ ਕਿਹਦੇ ਸੱਚੇ ਆ, ਦੋਸ਼ ਇੱਕੋ ਜਿਹੇ ਆ।
ਜੀ ਬਿਲਕੁਲ, ਹੂੰ
ਤਾਂ ਹੁਣ ਜਾਂਚ ਪੜਤਾਲ ਕੇਂਦਰੀ ਏਜੰਸੀ ਕਰ ਸਕਦੀ, ਹਰਿਆਣਾ ਪੁਲਿਸ ਜਾਂਚ ਪੜਤਾਲ ਕਰੇਗੀ, ਤਾਂ ਉਹਦੀ ਜਾਂਚ ਪੜਤਾਲ ਤੇ ਦੋਵੇਂ ਧਿਰਾਂ ਸਹਿਮਤ ਕਿਸ ਤਰ੍ਹਾਂ ਹੋਣਗੀਆਂ?
ਹੂੰ
ਇਹ ਵੀ ਇੱਕ ਵੱਡਾ ਸਵਾਲ ਹੈ, ਕਿਉਂਕਿ ਉੱਥੇ ਲੌਬੀਆਂ, ਚਾਹੇ I S lobby ਹੈ ਚਾਹੇ ਆਈ ਪੀ ਐਸ ਲੌਬੀ ਹੈ ਜਨਾਬ, ਉਹ ਇੱਕ ਦੂਜੇ ਦੇ ਸਮਰਥਨ ਦੇ ਵਿੱਚ ਨੇ, ਇੱਕ ਦੂਜੇ ਦੇ ਵਿਰੋਧ ਦੇ ਵਿੱਚ ਨੇ, ਠੀਕ ਹੈ ਨਾ?
ਜੀ।
ਸੋ ਇਸ ਕਰਕੇ ਇਹਦੀ ਜਾਂਚ ਜੇ ਕਰਵਾਉਣੀ ਚਾਹਣ ਹੋ ਸਕਦੀ ਆ, ਤੱਥ ਇਕੱਠੇ ਕੀਤੇ ਜਾ ਸਕਦੇ ਆ, ਸਿਸਟਮ ਨੂੰ ਅੱਗੇ ਸੁਧਾਰਿਆ ਜਾ ਸਕਦਾ। ਪਰ ਮੈਂ ਤੁਹਾਨੂੰ ਕੱਲ੍ਹ ਹੀ ਕਿਹਾ ਸੀਗਾ ਕਿ ਸਿਸਟਮ ਬੜਾ ਨਿਕੰਮਾ ਹੋ ਗਿਆ, ਇਹ ਬੜਾ ਬੇਈਮਾਨ ਹੋ ਗਿਆ, ਇਹ ਬੜਾ ਨਟਖਟ ਹੋ ਗਿਆ, ਇਹ ਇੱਦਾਂ ਵਕਤੀ ਤੌਰ ਤੇ ਮੌਕੇ ਸਾਂਭਦਾ, ਇਹ ਕੰਮ ਨਹੀਂ ਕਰਦਾ ਕਿ ਇਹੋ ਜਿਹਾ ਮੌਕਾ ਆਏ ਨਾ ਦੁਬਾਰਾ।
ਹੂੰ ਜੀ, ਬਿਲਕੁਲ ਜੀ ਬਿਲਕੁਲ। ਬਹੁਤ ਸ਼ੁਕਰੀਆ ਦੋਸਤੋ, ਬਹੁਤ ਬਹੁਤ ਸਵਾਗਤ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ। ਬਹੁਤ ਧੰਨਵਾਦ ਤੁਹਾਡਾ ਪ੍ਰੋਗਰਾਮ ਨੂੰ ਸ਼ੇਅਰ ਕਰਨ ਵਾਸਤੇ ਵੀ, ਤੇ ਹੋਰ ਸ਼ੇਅਰ ਕਰਦੇ ਚੱਲੋ ਦੋਸਤਾਂ ਮਿੱਤਰਾਂ ਦੇ ਨਾਲ। ਜਟਵੈੜ ਜੀ ਸ਼ੁਕਰੀਆ ਜੀ, ਬੂਟਾ ਜੀ ਤੁਹਾਡਾ ਵੀ ਸਵਾਗਤ, ਸਾਰੇ ਦੋਸਤਾਂ ਦਾ, ਬਾਨੀ ਜੀ ਮਿਹਰਬਾਨੀ ਤੁਹਾਡੀ ਜੀ, ਤੇ ਸ਼ੁਕਰੀਆ। ਕੋਈ ਅਪਡੇਸ਼ਨ ਹੈ ਮਿੰਟੂ ਜੀ? ਨਹੀਂ ਤੇ ਫਿਰ ਅਗਲੀ ਖਬਰ ਵੱਲ ਨੂੰ ਆਪਾਂ ਚੱਲ ਗਏ
ਜੀ। ਆ ਦੇਖੋ, ਅਪਡੇਸ਼ਨ ਤੇ ਹਾਲੇ ਤੱਕ ਕੋਈ ਨਹੀਂ ਆਈ, ਤੇ ਅਪਡੇਸ਼ਨ ਮੈਂ ਫੇਰ ਦੇਖਦਾ, ਜੇ ਮਤਲਬ ਕਿ ਹੋਇਆ ਤੇ ਜ਼ਰੂਰ ਮੈਂ ਤੁਹਾਨੂੰ ਦੱਸ ਦੇਣਾ।
ਜੀ।
ਮੇਰੀ ਕੋਸ਼ਿਸ਼ ਹੈ ਕਿ ਚੱਲਦੇ ਪ੍ਰੋਗਰਾਮ ਦੇ ਵਿੱਚ ਕੁਝ ਹੋਰ ਆਪਾਂ ਨੂੰ ਵੇਖਣ ਨੂੰ ਮਿਲ ਜਾਵੇ, ਕਿਉਂਕਿ ਕਾਫੀ ਹਿੱਲ ਜੁਲ ਆ, ਕਾਫੀ ਜ਼ਿਆਦਾ ਮਤਲਬ ਕਿ ਇਸ ਵੇਲੇ ਗਰੁੱਪਾਂ ਦੇ ਵਿੱਚ, ਪੱਤਰਕਾਰਾਂ ਦੇ, ਸਿਆਸਤਦਾਨਾਂ ਦੇ, ਪੂਰੀ ਇਹ ਚਰਚਿਤ ਖਬਰ ਹੈ ਜਿਹੜੀ ਭੁੱਲਰ ਸਾਹਿਬ ਵਾਲੀ ਹੈ
ਜੀ। ਖੈਰ ਚਲੋ, ਕੋਈ ਅਪਡੇਸ਼ਨ ਆਉਂਦੀ ਤਾਂ ਆਪਾਂ ਸਾਂਝੀ ਕਰ ਦਿਆਂਗੇ, ਪਰ ਥੋੜ੍ਹਾ ਜਿਹਾ ਇੱਕ ਮਿੱਤਰ ਵੀ ਪਿੱਛੇ ਕਹਿ ਰਹੇ ਸੀਗੇ ਕਿ ਭਾਈ ਅੱਜ ਤਾਂ ਪੁਲਿਸ ਵਾਲਿਆਂ ਦੀਆਂ ਗੱਲਾਂ ਬਹੁਤ ਹੋ ਗਈਆਂ ਨੇ, ਆਪਾਂ ਥੋੜ੍ਹਾ ਜਿਹਾ ਪੁਲਿਸ ਡਿਪਾਰਟਮੈਂਟ ਤੋਂ ਸਾਈਡ 'ਤੇ ਹਟ ਕੇ ਗੱਲ ਆਪਾਂ ਕਰ ਲਈਏ ਜੀ ਵਕੀਲ ਸਾਹਿਬ ਦੀ ਅਤੇ ਜੱਜ ਸਾਹਿਬ ਦੀ, ਜਿਨ੍ਹਾਂ ਦਾ ਮਸਲਾ ਵੀ ਕਾਫੀ ਚਰਚਾ ਦੇ ਵਿੱਚ ਰਿਹਾ ਕਿ ਇੱਕ ਕੇਸ ਦੇ ਮਾਮਲੇ 'ਚ।
ਹੂੰ ਇੱਕ ਭੁੱਲਰ ਸਾਹਿਬ ਦੇ ਮਾਮਲੇ 'ਚ ਆ ਰਹੀ ਹੈ ਜੀ ਵੱਡੀ ਅਪਡੇਸ਼ਨ ਕਿ ਇਹਨਾਂ ਦੀ ਕੋਠੀ ਆ ਸ਼ਾਇਦ ਚਾਲੀ ਸੈਕਟਰ 'ਚ, ਵੀ ਘਰ ਤੇ ਵੀ ਰੇਡ ਹੋਈ ਆ, ਯਾਨੀ ਜਿੰਨਾ ਕੁ ਮੈਨੂੰ ਕਿਸੇ ਨੇ ਦੱਸਿਆ ਸੀ ਸੈਕਟਰ ਚਾਲੀ 'ਚ, ਮੈਂ ਕਨਫਰਮ ਨਹੀਂ ਕਰਦਾ, ਸੈਕਟਰ ਚਾਲੀ 'ਚ ਇਹਨਾਂ ਦੀ ਕੋਠੀ ਆ, ਸ਼ਾਇਦ ਉੱਥੇ ਵੀ ਰੇਡ ਹੋ ਗਈ ਹੈ ਜੀ।
ਜੀ ਜੀ। ਚਲੋ ਇਹਨੂੰ ਵੀ ਆਪਾਂ ਨਾਲ ਜੋੜ ਲੈਂਦੇ ਹਾਂ ਬਈ, ਜਿੰਨੀ ਕੁ ਜਾਣਕਾਰੀ ਆਈ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਅਤੇ ਮਿੰਟੂ ਜੀ, ਮੈਂ ਉਸ ਕੇਸ ਬਾਰੇ ਵੀ ਥੋੜ੍ਹੀ ਜਾਣਕਾਰੀ ਲੈਣੀ ਸੀ ਜਿਹਦੇ 'ਚ ਜੱਜ ਸਾਹਿਬ ਦੇ ਨਾਮ 'ਤੇ ਤੀਹ ਲੱਖ ਰੁਪਇਆ ਲਿਆ ਸੀ, ਕਹਿੰਦੇ ਰਿਸ਼ਵਤ ਮੰਗੀ ਸੀਗੀ ਵਕੀਲ ਸਾਹਿਬ ਨੇ, ਅਤੇ ਬਾਅਦ ਦੇ ਵਿੱਚ ਫਿਰ ਉਹ ਮਸਲਾ ਕਾਫੀ ਚੱਲਦਾ ਰਹਾ ਚੱਲਦਾ ਰਿਹਾ, ਸੀ ਬੀ ਆਈ ਕੋਲੇ ਉਹ ਕੇਸ ਗਿਆ। ਹੁਣ ਸੀ ਬੀ ਆਈ ਨੇ ਕਹਿੰਦੇ ਵੀ ਉਹ ਦੱਸਿਆ ਬਈ ਕੇਸ ਦੇ ਵਿੱਚ ਆਪਦੇ ਵੱਲੋਂ ਜਿਹੜਾ ਵੀ ਸਾਰਾ ਕੁਛ ਇਕੱਠਾ ਕਰਕੇ ਦੱਸਿਆ, ਅਤੇ ਉਹਦੇ 'ਚ ਤੇ ਫਿਰ ਇੱਕ ਹੋਰ ਕਲਟੀ ਵੱਜਦੀ ਨਜ਼ਰ ਆ ਰਹੀ ਹੈ।
ਆ ਦੇਖੋ, ਜਿਹੜਾ ਮਸਲਾ ਹੈ ਨਾ ਜੀ, ਕਹਾਣੀ ਦਾ ਜਿਹੜਾ ਸਭ ਤੋਂ ਅਹਿਮ ਪੱਖ ਹੈ, ਉਹ ਜੇ ਆਪਾਂ ਦੇਖੀਏ ਜਿਹੜਾ ਇਹ ਹਿਸਾਬ ਕਿਤਾਬ ਚੱਲਦਾ ਹੈ। ਇੱਕ ਮਿੰਟ ਜੀ, ਮੈਨੂੰ ਮੈਸੇਜ ਆ ਗਿਆ, ਦੇਖ ਲਵਾਂ ਕੀ ਕਹਿ ਰਹੇ ਤੂੰ।
ਤੁਸੀਂ ਲੈ ਲਓ ਮੈਸੇਜ, ਕੋਈ ਗੱਲ ਨਹੀਂ ਜੀ। ਪੋਲਿਟਿਕਸ ਇੰਡੀਆ ਜੀ ਦੱਸ ਰਹੇ ਪੰਜ ਲੱਖ ਵਾਲਾ ਮਸਲਾ। ਹਾਂਜੀ, ਤੁਸੀਂ ਦੋਸਤ ਥੋੜ੍ਹਾ ਜਿਹਾ ਲੇਟ ਜੁੜੇ ਹੋ ਤੇ ਇਸ ਮਾਮਲੇ ਦੇ ਵਿੱਚ ਇਹ ਜਿੰਨੀ ਕੁ ਇਨਫੋਰਮੇਸ਼ਨ ਤੁਸੀਂ ਸਾਂਝੀ ਕਰ ਰਹੇ ਹੋ, ਇਹ ਅਸੀਂ ਤੁਹਾਡੇ ਨਾਲ ਪਹਿਲਾਂ ਸਾਂਝੀ ਕਰ ਚੁੱਕੇ ਹਾਂ
ਹਾਂ, ਕੋਈ ਪੁਲਿਸ ਫੋਰਸ ਦੇ ਵਿੱਚ ਰਹਿ ਚੁੱਕੇ ਆ, ਹਾਂ, ਮਤਲਬ ਉਹ ਮੈਸੇਜ ਭੇਜ ਰਹੇ ਆ ਉਹ। ਚਲੋ, ਫਨੀ ਚੀਜ਼ਾਂ ਵੀ ਹੋ ਜਾਂਦੀਆਂ ਨੇ ਤਾਂ ਉਹ ਕਹਿੰਦੇ ਵੀ ਜ਼ੀਰੋ ਟੋਲਰੈਂਸ ਮਾਈ ਫੁੱਟ।
ਜੀ।
ਉਹ ਕਾਫੀ ਅੱਜ ਕੱਲ੍ਹ ਨਾ ਖੁਸ਼ ਨੇ ਪੁਲਿਸ ਦੇ ਆਲਾ ਅਧਿਕਾਰੀਆਂ ਦੀ ਕਾਰਗੁਜ਼ਾਰੀ ਤੋਂ। ਚਲੋ ਖੈਰ, ਮੈਂ ਕਿਹਾ ਕੋਈ ਅਪਡੇਸ਼ਨ ਆ ਗਈ ਹੋਵੇ। ਕਲੱਬ ਕਰੋ ਗੱਲ ਜੀ।
ਜੀ, ਮੈਂ ਮਿੰਟੂ ਜੀ ਉਹ ਜੱਜ ਸਾਹਿਬ ਵਾਲੀ ਹੀ ਗੱਲ ਕਰ ਰਿਹਾ ਸੀ, ਮੈਂ ਉਸੇ ਨੂੰ ਕੰਟੀਨਿਊ ਕਰ ਰਿਹਾ ਕਿਉਂਕਿ ਸਮਾਂ ਥੋੜ੍ਹਾ ਜਿਹਾ ਘੱਟ ਹੈ, ਗੱਲਾਂ ਆਪਣੇ ਕੋਲੇ ਪਈਆਂ ਨੇ।
ਕੋਈ ਨਹੀਂ, ਆਪਾਂ ਕੱਢ ਦਿੰਦੇ ਜੀ ਤੇਜ਼ੀ ਨਾਲ।
ਤੇ ਹਾਂਜੀ, ਉਹਦੇ ਬਾਰੇ ਜਾਣਕਾਰੀ ਦਿਓ। ਕਹਿੰਦੇ ਕਿ ਜੱਜ ਸਾਹਿਬ ਨੂੰ ਤੇ ਕਲੀਨ ਚਿੱਟ ਮਿਲ ਗਈ ਉਸ ਮਾਮਲੇ ਦੇ ਵਿੱਚ।
ਨਹੀਂ, ਉਹ ਕਹਾਣੀ ਮੈਂ ਜਿਵੇਂ ਤੁਹਾਨੂੰ ਦੱਸਣ ਜਾ ਰਿਹਾ ਸੀ, ਅਸਲ ਦੇ ਵਿੱਚ ਉਹ ਬੜੀ ਟੇਢੀ ਕਹਾਣੀ ਸੀ।
ਹੂੰ
ਜਿੱਦਾਂ ਮੈਂ ਸੰਖੇਪ ਚ ਫੇਰ ਦੁਹਰਾ ਦਿੰਦਾ ਕਿ ਫਿਰੋਜ਼ਪੁਰ ਜ਼ਿਲ੍ਹੇ ਦੀ ਇੱਕ ਫੈਮਿਲੀ ਸੀ ਜਿਨ੍ਹਾਂ ਦੀ ਕੁੜੀ ਦਾ ਡਿਸਪਿਊਟ ਸੀ ਬਠਿੰਡਾ ਅਦਾਲਤ 'ਚ।
ਜੀ ਹੂੰ।
ਉਹਨਾਂ ਨੂੰ ਵਕੀਲ ਮਿਲਦਾ ਸਲਵਾਨ, ਉਹ ਕਹਿੰਦਾ ਵੀ ਇੰਨੇ ਪੈਸੇ ਲੱਗਣਗੇ, ਤੁਹਾਡੇ ਹੱਕ 'ਚ ਮਾਮਲਾ ਕਰਵਾ ਦੇਣਾ।